ਹੋਰ ਅਸੀਂ ਉਹ ਵੀ ਪਿੱਛੇ ਲਾ ਆਏ ਆ। ਉਹ ਫਿਰ ਗੁਰੂ ਗ੍ਰੰਥ ਸਾਹਿਬ। ਹੂੰ।
ਮੇਲੇ ਤਾਂ ਕਿੰਨੀ
ਬਰਾਤ ਆ ਗਈ। ਉਹ ਵੀ ਸ਼ਬਦ ਲਈ ਫਿਰਦਾ ਸੀ ਜਾਲ ਵਾਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉਹੀ ਤਾਂ ਮੈਂ ਤਾਂ ਤਾਂ ਉੱਧਰ ਖੜੀ ਸੀ।
ਨਹੀਂ ਚੱਲ ਹੁਣ ਤਾਂ ਖਲੋ ਜਾਓ, ਟਰੈਕਟਰ ਸੀ ਲੰਘਾਉਣਾ ਸੀ ਤੇ ਇੱਕ ਪਾਸੇ ਲੰਘਾ ਲੂਗਾ।
ਉਹ ਪਿੱਛੇ ਲਾਇਓ, ਉਧਰ ਲਾ ਦੋ ਪਿੱਛੇ ਜਿੱਤੇ।
ਜਾਂ ਫਿਰ ਹਜੇ।
ਹਾਂ, ਮੈਂ ਆਪ ਆਪ ਕਰਾਇਆ ਹੀ ਕਰਨਾ।
ਲੈ ਲੈ। ਵੀਰਾ ਜੱਸੀ ਦੇ ਤਾਈ ਵਿੱਚ ਨਹੀਂ, ਉਹ ਉਹ ਬਲਜੀਤ ਖੜੀ ਤੇ ਉਹ ਉਹ ਤਾਂ ਹਜੇ ਤੇਲ ਲਈ ਖੜੀ ਹੋਈ ਪਿੱਛੇ। ਕਿਨੇ? ਵੀਰਾ ਜੱਸੀ ਦੇ ਤਾਈ ਵਿੱਚ ਨਹੀਂ, ਉਹ ਉਹ ਬਲਜੀਤ ਖੜੀ ਤੇ ਉਹ ਉਹ ਤਾਂ ਹਜੇ ਤੇਲ ਲਈ ਖੜੀ ਹੋਈ ਪਿੱਛੇ। ਕਿਨੇ?
ਚਲੋ ਬਾਬਾ ਹੀ ਆ। ਦਵਾਈ ਪਾਣੀ ਪੀ ਲੈ। ਹਾਂਜੀ, ਦਵਾਈ ਦੂਈ ਦਵਾ ਕੇ ਆਈ ਆ।
ਭਾਈ ਗਰਮੀ ਜ਼ਿਆਦਾ ਹੋ ਜਾਣੀ ਆ।
ਹੈਂ?
ਗਰਮੀ ਜ਼ਿਆਦਾ।
ਹਾਂ, ਗਰਮੀ ਜ਼ਿਆਦਾ ਹੋ ਜਾਣੀ।
ਭੱਜ ਕੇ ਕੈਮਰੇ ਵਾਲੇ ਲੈ ਕੇ ਜਾਂ।
ਖੁੱਲੀ ਕਰ ਲੋ, ਛਾਵੇਂ ਆ ਜਾਓ।
ਗੰਗਾ ਦਾ ਪਾਣੀ ਪਵਿੱਤਰ ਸਮਝਦੇ ਹੋ ਨਾ ਕਿ ਪੈ ਜੇ ਮੂੰਹ ਤੇ ਮੁਕਤ ਹੋ ਜਾਂਦੀ ਹੈ, ਇੰਨਾ ਜ਼ਿਆਦਾ ਪਵਿੱਤਰ ਸਾਡਾ ਗ੍ਰਸਤੀ ਹੋਵੇਗਾ, ਉਹਦਾ ਜੀਵਨ ਹੋਵੇਗਾ।
ਹੈਂ?
ਤੁਸੀਂ ਇੱਕ ਐਗਜ਼ਾਮਪਲ, ਬ੍ਰਹਮਾ ਵੇਦ ਧਰਮ ਦਿਰੜਾਓ, ਪਾਪ ਤਜਾਇਆ ਬਲਰਾਮ ਜੀਓ।
ਹਾਂਜੀ।
ਧਰਮ ਦਿਰੜਾਓ, ਹਰ ਨਾਮ ਧਿਆਵਹੁ, ਸਿਮਰਿਤ ਨਾਮ ਦ੍ਰਿੜਾਇਆ। ਸਤ ਗੁਰ।
ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਹਰ ਪਹਿਲੜੀ ਲਾਮ ਪਰਤ ਗੁਰ ਗੁਰ ਪੂਰਾ ਆਰਾਧ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਮ ਪਹਿਲੀ, ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਮ। ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮੀ। ਸਰਬ ਰਹਿਆ ਭਰਪੂਰੇ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ, ਹਰ ਦੂਜੜੀ ਲਾਵ।
ਰਾਗ ਜੀਉ।
ਹਰ ਤੀਜੜੀ ਲਾਮ ਮਨ ਚਾਉ ਪਿਆ। ਹਰ ਤੀਜੜੀ ਲਾਮ ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਨਾ ਵਡ ਭਾਗੀ ਪਾਇਆ। ਹਰ ਕਥੀਐ ਅਕਥ ਕਹਾਣੀ, ਹਿਰਦੈ ਹਰ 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 ਧੁਨ ਉਪਜੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਉ। ਹਰ
ਪ੍ਰਭ ਅਵਿਨਾਸੀ।
ਹਰ ਚੌਥੜੀ ਲਾਮ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਧਨ ਹਿਰਦੈ ਨਾਮ ਵਿਗਾਸੀ, ਜਨ ਨਾਨਕ ਬੋਲੇ ਚੌਥੀ ਲਾਵੈ। ਜਨ ਨਾਨਕ ਬੋਲ ਪ੍ਰਭ ਅੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਕੀਤਾ ਲੋੜੀਐ ਕੰਮ ਪੈ ਆਖੀਐ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਸੋ ਆਖੀਐ, ਸੋ ਹਰਿ ਪੈ ਆਖੀਐ।
ਚੱਲ ਪਈ ਹਵਾ, ਉਹ ਇਕੱਠੇ ਕਰਤੇ ਨਾ, ਉਹ ਵੀ ਇਕੱਠੇ ਕਰਤੇ, ਹੁਣ ਹਵਾ ਆਉਣ ਲੱਗ ਗਈ।
ਉਧਰ ਅੱਗ ਜੀ ਬਾਲਤੀ, ਉਧਰ ਅੱਗ ਬਾਲਤੀ।
ਹੈਂ? ਹਾਏ।
ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ।
ਅਚਰਜ ਸੋਭਾ ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੱਕ ਸਤਿਗੁਰ ਜੀ ਵਿੱਚ ਮੌਜੂਦ ਨੇ ਤੇ ਜਿੱਥੇ ਪਾਤਸ਼ਾਹ ਜੀ ਮੌਜੂਦ ਨੇ ਉੱਥੇ ਆਨੰਦ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਤੇ ਇੱਕ ਸ਼ਬਦ ਰਾਹੀਂ ਹਾਜ਼ਰੀ ਹਾਜ਼ਰੀ ਭਰਨਗੇ। ਸਾਰੀਆਂ ਸੰਗਤਾਂ ਦੀਵਾਨ ਦੇ ਵਿੱਚ ਇਦਾਂ ਹੀ ਸਜੇ ਰਹਿਣਾ ਆਪਾਂ। ਪੂਰਨ ਸਮਾਪਤੀ ਤੋਂ ਬਾਅਦ ਹੀ ਕੜਾਹ ਪ੍ਰਸਾਦੀ ਦੇਗ ਵਰਤ ਕੇ ਅਰਦਾਸ ਹੋ ਕੇ ਫਿਰ ਜਾਣਾ ਆਪਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਪਾਣੀ ਰਾਤ ਵਾਲਿਆਂ ਨੂੰ ਹੋਰ ਖਵਾਉਣਾ ਪੈਣਾ। ਚਾਹ ਪਾਣੀ ਨਹੀਂ ਸਾਨੂੰ ਰਾਤ ਵਾਲਿਆਂ ਨੂੰ ਜੂਸ ਪਾਣੀ ਉੱਥੇ ਸਰਦਾਰ ਜੀ ਦੀ ਸੁੱਕੀ ਆ। ਨਹੀਂ, ਪਾਣੀ ਤਾਂ ਕਰ ਮੂਵੀ ਵਾਲੇ ਉੱਥੇ ਹੀ ਸ਼ਾਮ ਬੈਠੇ ਆਪਣੇ।
ਮੂਵੀ ਵਾਲੇ ਮੂਹਰੇ ਹੋ ਕੇ ਬਹਿ ਗਏ।
ਮੂਵੀ ਵਾਲੇ ਤਾਂ ਬਹੁਤ ਅੱਛੇ।
ਦੋਵੇਂ ਦੀਂਦਾ ਹੀ ਨਹੀਂ।
ਉਹਨਾਂ ਦੀ ਸਮਝ ਲੱਗੀ ਰਾਤ ਨਾ ਬੋਲਣ ਵਾਲੀ ਬੰਦੇ।